ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਦੋਸਤੋ, Rajvir jawanda ਦੀ ਮੌਤ ਨੇ ਪੂਰੇ ਪੰਜਾਬ ਨੂੰ ਸਦਮੇ ਵਿੱਚ ਪਾ ਦਿੱਤਾ ਸੀ। ਸਵਾਲ ਇਹ ਹੈ ਕਿ ਉਸ ਨੌਜਵਾਨ ਆਤਮਾ ਨੇ ਇੰਨੀ ਜਲਦੀ ਸਰੀਰ ਕਿਉਂ ਛੱਡਿਆ? ਹੈਰਾਨੀ ਦੀ ਗੱਲ ਹੈ ਕਿ ਜਦੋਂ ਇਹ ਹਾਦਸਾ ਹੋਇਆ, ਉਸ ਦੀ ਉਮਰ ਅਤੇ ਸਵਾਸ ਅਜੇ ਬਾਕੀ ਸਨ। ਦਰਅਸਲ ਇੱਕ ਗੁਰਸਿੱਖ ਨੇ ਦਾਅਵਾ ਕੀਤਾ ਹੈ ਕਿ ਰਾਜਵੀਰ ਨੂੰ ਕਿਸੇ ਬੁਰੀ ਆਤਮਾ ਨੇ ਘੇਰਿਆ ਹੋਇਆ ਸੀ। ਇਸ ਬਾਰੇ ਉਸਨੇ ਰਾਜਵੀਰ ਦੇ ਪਰਿਵਾਰ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਅਤੇ ਦੇਗ ਅਰਦਾਸ ਕਰਵਾਉਣ ਲਈ ਕਿਹਾ ਸੀ, ਪਰ ਅਫਸੋਸ ਪਰਿਵਾਰ ਨੇ ਇਸ ਗੱਲ ਨੂੰ ਅਣਗੌਲਿਆ ਕਰ ਦਿੱਤਾ। ਜਦੋਂ ਭਾਣਾ ਵਰਤ ਗਿਆ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਜਦੋਂ ਰਾਜਵੀਰ ਦਾ ਪਰਿਵਾਰ ਉਸ ਗੁਰਸਿੱਖ ਨੂੰ ਮਿਲਣ ਗਿਆ ਤਾਂ ਹਾਲਾਤ ਬਦਲ ਚੁੱਕੇ ਸਨ। ਅੱਜ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਉਸ ਗੁਰਸਿੱਖ ਦੀਆਂ ਗੱਲਾਂ ਸੁਣਾਵਾਂਗੇ। ਉਸਨੇ Rajvir jawanda ਬਾਰੇ ਕਈ ਵੱਡੇ ਰਾਜ਼ ਖੋਲ੍ਹੇ ਹਨ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਜ਼ਰੂਰ ਹੈਰਾਨ ਹੋਵੋਗੇ। ਸਾਡਾ ਮਕਸਦ ਅੰਧ ਵਿਸ਼ਵਾਸ ਫੈਲਾਉਣਾ ਨਹੀਂ ਹੈ, ਬਲਕਿ ਰਾਜਵੀਰ ਨਾਲ ਜੁੜੀ ਇਹ ਅਹਿਮ ਖਬਰ ਉਸਦੇ ਚਾਹਣ ਵਾਲਿਆਂ ਤੱਕ ਪਹੁੰਚਾਉਣਾ ਹੈ, ਤਾਂ ਕਿ ਉਹਨਾਂ ਦੇ ਮਨਾਂ ਦੇ ਸਵਾਲਾਂ ਦੇ ਜਵਾਬ ਮਿਲ ਸਕਣ, ਕਿਉਂਕਿ ਇਸ ਸ਼ਖਸ ਦੀਆਂ ਦੱਸੀਆਂ ਗੱਲਾਂ ਕਿਤੇ ਨਾ ਕਿਤੇ ਇਸ ਪੂਰੇ ਕੇਸ ਨਾਲ ਮੇਲ ਖਾਂਦੀਆਂ ਹਨ। ਜੇਕਰ ਦੁਨੀਆ ਵਿੱਚ ਚੰਗੀਆਂ ਸ਼ਕਤੀਆਂ ਹਨ ਤਾਂ ਬੁਰੀਆਂ ਸ਼ਕਤੀਆਂ ਵੀ ਮੌਜੂਦ ਹਨ। ਅੱਗੇ ਜੋ ਗੱਲ ਤੁਸੀਂ ਸੁਣੋਗੇ, ਉਹ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਣਗੀਆਂ। ਸੋ ਇਸ ਜਾਣਕਾਰੀ ਨੂੰ ਪੂਰੀ ਤਰ੍ਹਾਂ ਸਮਝਣ ਲਈ ਵੀਡੀਓ ਦੇ ਅੰਤ ਤੱਕ ਬਣੇ ਰਹੋ। ਸੋ ਸਭ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੇਸਾਂ ਵਿਦੇਸਾਂ ਵਿੱਚ ਬੈਠੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇੱਕ ਨਵੀਂ ਤੇ ਜ਼ਰੂਰੀ ਖਬਰ ਲੈ ਕੇ ਹਾਜ਼ਰ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਇਹ Rajvir jawanda ਦੇ ਪ੍ਰਸ਼ੰਸਕਾਂ ਤੱਕ ਪਹੁੰਚ ਸਕੇ। Rajvir jawanda ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਸੀ। ਉਸਨੇ ਛੋਟੀ ਉਮਰ ਵਿੱਚ ਹੀ ਬਹੁਤ ਵੱਡੀਆਂ ਮੰਜ਼ਿਲਾਂ ਹਾਸਲ ਕੀਤੀਆਂ। ਪੁਲਿਸ ਦੀ ਨੌਕਰੀ ਦੇ ਨਾਲ ਨਾਲ ਉਸਨੇ ਗਾਇਕੀ ਦਾ ਸ਼ੌਂਕ ਵੀ ਜਾਰੀ ਰੱਖਿਆ। ਉਸ ਦੀ ਅਣਥੱਕ ਮਿਹਨਤ ਦਾ ਨਤੀਜਾ ਇਹ ਨਿਕਲਿਆ ਕਿ ਇੱਕ ਦਿਨ ਉਸ ਦੀ ਕਿਸਮਤ ਦਾ ਸਿਤਾਰਾ ਚਮਕ ਪਿਆ। ਉਸਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਪਰ ਜਦੋਂ ਸਭ ਕੁਝ ਵਧੀਆ ਚੱਲ ਰਿਹਾ ਸੀ ਤਾਂ ਉਸਦੇ ਪਿਤਾ ਜੀ ਦਾ ਸਾਇਆ ਸਿਰੋਂ ਉੱਠ ਗਿਆ। ਇਸ ਗਮ ਕਾਰਨ ਉਹ ਇੱਕ ਵਾਰ ਡਿਪਰੈਸ਼ਨ ਵਿੱਚ ਚਲਾ ਗਿਆ, ਪਰ ਉਸਦੇ ਦੋਸਤਾਂ ਨੇ ਉਸ ਨੂੰ ਸੰਭਾਲਿਆ ਅਤੇ ਫਿਰ ਸਟੇਜਾਂ ਤੇ ਖੜਾ ਕੀਤਾ। ਉਸਨੇ ਆਪਣੇ ਗਮਾਂ ਨੂੰ ਲੁਕੋ ਕੇ ਮੁੜ ਲੋਕਾਂ ਨੂੰ ਗਾਇਕੀ ਨਾਲ ਜੋੜਿਆ। ਉਹ ਆਪਣੇ ਪਰਿਵਾਰ ਵਿੱਚ ਇਕੱਲਾ ਕਮਾਉਣ ਵਾਲਾ ਸੀ। ਦੂਜੇ ਸ਼ਬਦਾਂ ਵਿੱਚ ਸਾਰਾ ਪਰਿਵਾਰ ਉਸ ਉੱਤੇ ਨਿਰਭਰ ਸੀ। ਉਹ ਬਹੁਤ ਮਕਬੂਲ ਹੋ ਚੁੱਕਾ ਸੀ ਅਤੇ ਉਸਦੇ ਸ਼ੋਅ ਵੀ ਬਹੁਤ ਲੱਗ ਰਹੇ ਸਨ। ਪਰ ਅਚਾਨਕ ਇੱਕ ਐਸਾ ਹਾਦਸਾ ਵਾਪਰਿਆ ਜਿਸ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਉਹ ਆਖਰੀ ਵਾਰ ਕਿਸੇ ਨਾਲ ਗੱਲ ਵੀ ਨਾ ਕਰ ਸਕਿਆ। ਗਿਆਰਾਂ ਦਿਨ ਉਹ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਰਿਹਾ। ਆਖਰਕਾਰ ਗਿਆਰ੍ਹਵੇਂ ਦਿਨ ਉਸਨੇ ਇਸ ਸੰਸਾਰ ਨੂੰ ਅਲਵਿਦਾ ਕਹਿ ਦਿੱਤਾ। ਰਾਜਵੀਰ ਆਪਣੇ ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ, ਦੋਸਤ ਅਤੇ ਆਪਣੇ ਅਮਰ ਗੀਤ ਛੱਡ ਗਿਆ। ਪਰ ਇਹ ਸਭ ਹੋਣ ਤੋਂ ਬਾਅਦ ਇੱਕ ਸ਼ਖਸ ਦੀ ਵੀਡੀਓ ਵਾਇਰਲ ਹੋਈ। ਉਹ ਦਾਅਵਾ ਕਰਦਾ ਹੈ ਕਿ ਉਸਨੇ ਪਰਿਵਾਰ ਨੂੰ ਇਸ ਘਟਨਾ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ ਅਤੇ ਅਰਦਾਸ ਕਰਵਾਉਣ ਲਈ ਕਿਹਾ ਗਿਆ ਸੀ, ਪਰ ਉਹਨਾਂ ਨੇ ਅਣਗੌਲਿਆ ਕੀਤਾ। ਹੁਣ ਅਸੀਂ ਤੁਹਾਨੂੰ ਇਹ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਵਿੱਚ ਇਸ ਸ਼ਖਸ ਨੇ ਆਪਣੇ ਦਾਅਵੇ ਕੀਤੇ ਹਨ। ਪਹਿਲਾਂ ਗੌਰ ਨਾਲ ਦੇਖੋ, ਫਿਰ ਅਸੀਂ ਗੱਲ ਕਰਦੇ ਹਾਂ।
ਨਹੀਂ।
ਅਗਲੇ ਦਿਨ ਜਦੋਂ ਸਵੇਰੇ ਕਾਲ ਆਈ, ਉਦੋਂ ਨੂੰ ਮਾਮਲਾ ਜਿਹੜਾ ਹੈ, ਹਾਲਾਂਕਿ ਦਾਸ ਦੇ ਥੋੜ੍ਹੇ ਜਿਹੇ ਫਿਰ ਬੋਲ ਵੀ ਉਹਨਾਂ ਦੇ ਪ੍ਰਤੀ ਥੋੜ੍ਹੇ ਤਿੱਖੇ ਬੋਲ ਸੀ ਕਿ ਭਾਈ ਤੁਸੀਂ ਇਹ ਚੰਗਾ ਨਹੀਂ ਕੀਤਾ, ਹੈ ਨਾ, ਠੀਕ ਨਹੀਂ ਹੋਇਆ। ਉਹ ਕਹਿੰਦੇ ਜੀ ਅਸੀਂ ਹੁਣ ਗੁਰਦੁਆਰੇ ਪਹੁੰਚ, ਠੀਕ ਹੈ ਬੀਬਾ ਕਰੋ ਹੁਣ, ਕੋਈ ਗੱਲ ਨਹੀਂ, ਪਰ ਇਹ ਚੰਗਾ ਨਹੀਂ ਹੋਇਆ। ਇਹ ਦਾਸ ਦੇ ਬਚਨ ਸੀ ਉਹਨਾਂ ਦੇ ਪ੍ਰਤੀ। ਫਿਰ ਉਹਨਾਂ ਦੇ ਸਿਸਟਰ ਨੂੰ ਲਿਆ ਨਾਲ, ਲਾਈਨ 'ਤੇ ਲੈ ਕੇ ਸਾਰਾ ਚੈੱਕ ਕੀਤਾ ਅਤੇ ਉਹ ਨੈਗੇਟਿਵ ਊਰਜਾ ਵੀ ਨਾਲ ਉਹਨਾਂ ਦੇ ਭਾਰੂ ਸੀ, ਬਹੁਤ ਨੈਗੇਟਿਵ ਊਰਜਾ ਸੀ ਨਾਲ, ਕਾਫੀ ਵੱਡੀਆਂ ਚੀਜ਼ਾਂ ਸੀ ਜਿਨ੍ਹਾਂ ਨੂੰ ਪਕੜਿਆ। ਉਹਨਾਂ ਦੀ ਜਿਹੜੀ ਆਤਮਾ ਸੀ ਉਹ ਵੀ ਬਾਡੀ ਚੋਂ ਬਾਹਰ ਨਿਕਲੀ ਹੋਈ ਸੀ, ਛੋਟੀ ਜਿਹੀ ਤਰੰਗ ਜੁੜੀ ਹੋਈ ਸੀ, ਤਰੰਗ। ਫਿਰ ਉਹਨਾਂ ਦੀ ਆਤਮਾ ਨੂੰ ਪ੍ਰਵੇਸ਼ ਕਰਵਾਇਆ ਦੁਬਾਰਾ ਬਾਡੀ 'ਚ। ਹਰਮਨ ਜੀ ਹੋਰਾਂ ਨੇ ਰਿੱਧੀ ਸਿੱਧੀ ਵਾਲੇ ਕਾਰਜ ਕਰ ਸਕਦੇ ਨੇ ਕਿਉਂਕਿ ਉਹਨਾਂ ਦੇ ਕੋਲੇ ਨੂਰੀ ਵਿੱਦਿਆ ਹੈ। ਪਰ ਉਹਨਾਂ ਦੀ ਜਿਹੜੀ ਬਾਡੀ ਸੀ ਉਹ ਇਸ ਊਰਜਾ ਨੂੰ ਝੱਲ ਨਹੀਂ ਪਾ ਰਹੀ ਸੀ, ਬਾਡੀ ਬਹੁਤ ਕਮਜ਼ੋਰ ਹੋ ਚੁੱਕੀ ਸੀ, ਸਰੀਰ ਝੱਲ ਨਹੀਂ ਰਿਹਾ ਸੀ। ਫਿਰ ਉਹਨਾਂ ਨੂੰ ਊਰਜਾ ਦਵਾਈ। ਸੋ ਕਾਫੀ ਸਮਾਂ ਲੱਗਿਆ, ਕਾਰਜ ਹੋਇਆ, ਬੜੀ ਕੋਸ਼ਿਸ਼ ਸੀ, ਪਰ ਲੇਟ ਹੋ ਚੁੱਕੇ ਸੀ। ਤਕਰੀਬਨ ਤਕਰੀਬਨ ਰਾਤ ਨੂੰ ਸਾਢੇ ਤਿੰਨ ਵਜੇ ਉਹ ਸਰੀਰ ਛੱਡ ਚੁੱਕੀ ਸੀ ਆਤਮਾ। ਜਿਹੜੀ ਉਹਨਾਂ ਦੀ ਡੈਥ ਹੈ, ਬਹੁਤ ਸਾਰੇ ਗੁਰੂ ਪਿਆਰਿਆਂ ਨੂੰ ਭੁਲੇਖਾ ਇਸ ਗੱਲ ਦਾ ਕਿ ਜੀ ਉਹ ਵੈਂਟੀਲੇਟਰ 'ਤੇ ਵੈਸੇ ਹੀ ਰੱਖਿਆ ਹੋਇਆ ਸੀ ਉਹਨਾਂ ਨੂੰ ਹਸਪਤਾਲ ਵਾਲਿਆਂ ਨੇ। ਨਹੀਂ ਗੁਰੂ ਪਿਆਰਿਓ, ਉਹ ਅਖੀਰਲੇ ਦਿਨ ਤੱਕ ਜਵੰਦਾ ਜੀ ਜਿਉਂਦੇ ਸੀ। ਉਹਨਾਂ ਦੀ ਡੈਥ ਜਿਹੜੀ ਹੈ ਉਹ ਅੱਠ ਤਰੀਕ ਰਾਤ ਨੂੰ ਸਾਢੇ ਤਿੰਨ ਵਜੇ ਉਹਨਾਂ ਦੀ ਆਤਮਾ ਨੇ ਸਰੀਰ ਛੱਡਿਆ। ਜੋ ਨੈਗੇਟਿਵ ਊਰਜਾ ਸੀ ਵੀ ਬਹੁਤ ਭਾਰੀ ਸੀ ਉਹਨਾਂ ਦੇ ਉੱਤੇ। ਉਹਨੂੰ ਰੱਬ ਜਾਣੇ ਕਿਸੇ ਨੇ ਕੀ ਕੀਤਾ ਕਰਾਇਆ ਸੀ ਜਾਂ ਕੀ ਮਸਲਾ ਸੀ। ਇਹੀ ਕਾਰਜ ਜੇ ਤਿੰਨ ਕੁ ਦਿਨ ਪਹਿਲਾਂ ਹੋ ਜਾਂਦਾ ਫਿਰ ਗੱਲ ਕੁਝ ਹੋਰ ਹੋਣੀ ਸੀ, ਕਿਉਂਕਿ ਫਿਰ ਜਵੰਦਾ ਹੋਰਾਂ ਦੀ ਉਮਰ ਵੀ ਚੈੱਕ ਕੀਤੀ, ਉਹਨਾਂ ਦੀ ਉਮਰ ਹਾਲੇ ਕਾਫੀ ਪਈ ਹੈ, ਕਾਫੀ ਪਈ ਹੈ ਉਮਰ ਉਹਨਾਂ ਦੀ। ਪਰਮਾਤਮਾ ਵੱਲੋਂ ਸਵਾਸ ਉਹਨਾਂ ਦੇ ਪਏ ਨੇ ਹਲੇ, ਪਰ ਜਦੋਂ ਸਰੀਰ ਖਤਮ ਹੁੰਦਾ ਹੁੰਦਾ ਗੁਰੂ ਪਿਆਰਿਓ, ਆਤਮਾ ਫਿਰ ਇੱਥੇ ਹੀ ਭਟਕਦੀ ਹੈ ਸੰਸਾਰ ਦੇ ਵਿੱਚ ਜਿੰਨਾ ਚਿਰ ਉਹ ਸਵਾਸ ਖਤਮ ਨਾ ਹੋ ਜਾਣ।
ਗੁਰਸਿੱਖ ਦੱਸਦਾ ਹੈ ਕਿ ਦੇਰੀ ਹੋਣ ਕਾਰਨ ਉਹ ਪਰਿਵਾਰ ਤੇ ਗੁੱਸੇ ਹੋਇਆ। ਉਸਨੇ ਰਾਜਵੀਰ ਦੀ ਭੈਣ ਨਾਲ ਗੱਲ ਕੀਤੀ ਅਤੇ ਚੈੱਕ ਕੀਤਾ ਕਿ ਰਾਜਵੀਰ ਤੇ ਨੈਗੇਟਿਵ ਊਰਜਾ ਭਾਰੂ ਸੀ। ਉਸ ਮੁਤਾਬਕ ਉਸ ਦੀ ਆਤਮਾ ਸਰੀਰ ਚੋਂ ਬਾਹਰ ਨਿਕਲੀ ਹੋਈ ਸੀ। ਹਰਮਨ ਜੀ ਹੋਰਾਂ ਨੇ ਨੂਰੀ ਵਿੱਦਿਆ ਨਾਲ ਉਸ ਦੀ ਆਤਮਾ ਨੂੰ ਦੁਬਾਰਾ ਸਰੀਰ ਵਿੱਚ ਪ੍ਰਵੇਸ਼ ਕਰਵਾਇਆ, ਪਰ ਸਰੀਰ ਕਮਜ਼ੋਰ ਹੋ ਚੁੱਕਾ ਸੀ ਅਤੇ ਝੱਲ ਨਹੀਂ ਸਕਿਆ। ਉਹ ਦਾਅਵਾ ਕਰਦਾ ਹੈ ਕਿ ਅੱਠ ਤਰੀਕ ਰਾਤ ਤਿੰਨ ਵੱਜ ਕੇ ਤੀਹ ਮਿੰਟਾਂ ਤੇ ਉਸ ਦੀ ਆਤਮਾ ਨੇ ਸਰੀਰ ਛੱਡ ਦਿੱਤਾ ਸੀ। ਉਸ ਦੇ ਮੁਤਾਬਿਕ ਜੇ ਇਹ ਕਾਰਜ ਤਿੰਨ ਦਿਨ ਪਹਿਲਾਂ ਹੋ ਜਾਂਦਾ ਤਾਂ ਗੱਲ ਕੁਝ ਹੋਰ ਹੁੰਦੀ, ਕਿਉਂਕਿ ਉਸ ਦੀ ਉਮਰ ਅਜੇ ਬਾਕੀ ਸੀ। ਸੋ ਤੁਸੀਂ ਸੁਣਿਆ, ਇਸ ਸ਼ਖਸ ਦਾ ਦਾਅਵਾ ਹੈ ਕਿ rajvir jawanda ਤੇ ਕਿਸੇ ਨੇ ਕਾਲਾ ਜਾਦੂ ਜਾਂ ਇਲਮ ਕੀਤਾ ਹੋਇਆ ਸੀ, ਜਿਸ ਕਾਰਨ ਦੇਰੀ ਹੋ ਗਈ। ਹੁਣ ਇਸ ਦਾਅਵੇ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਚੀਜ਼ਾਂ ਹੁੰਦੀਆਂ ਹਨ ਜਾਂ ਨਹੀਂ, ਇਸ ਦਾ ਫੈਸਲਾ ਦਰਸ਼ਕਾਂ ਨੇ ਖੁਦ ਕਰਨਾ ਹੈ। ਸਾਡਾ ਕੰਮ ਸਿਰਫ ਲੋਕਾਂ ਸਾਹਮਣੇ ਦਾਅਵੇ ਲਿਆਉਣਾ ਹੈ ਕਿ ਕੋਈ ਐਸੀ ਸ਼ਕਤੀ ਹੋ ਸਕਦੀ ਹੈ ਜੋ ਆਤਮਾ ਨਾਲ ਗੱਲ ਕਰ ਸਕੇ ਜਾਂ ਉਸ ਨੂੰ ਸਰੀਰ ਵਿੱਚ ਪ੍ਰਵੇਸ਼ ਕਰਵਾ ਸਕੇ। ਇਸ ਬਾਰੇ ਤੁਹਾਡੇ ਵਿਚਾਰ ਜ਼ਰੂਰ ਸਾਂਝੇ ਕਰੋ। ਧਿਆਨ ਦਿਓ, ਸਾਡਾ ਚੈਨਲ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦਾ, ਇਹ ਵਿਚਾਰ ਬੁਲਾਰੇ ਦੇ ਨਿੱਜੀ ਹਨ। ਜੇ ਇਹ ਦਾਅਵੇ ਸੱਚੇ ਹਨ ਤਾਂ ਰਾਜਵੀਰ ਨੂੰ ਬਚਾਇਆ ਜਾ ਸਕਦਾ ਸੀ। ਸ਼ਖਸ ਮੁਤਾਬਿਕ ਰਾਜਵੀਰ ਦੀ ਉਮਰ ਬਾਕੀ ਸੀ, ਇਸ ਲਈ ਉਸ ਦੀ ਆਤਮਾ ਭਟਕ ਰਹੀ ਹੈ। ਪਰ ਗੁਰਬਾਣੀ ਅਨੁਸਾਰ ਨਾ ਕੋਈ ਮਾਰ ਸਕਦਾ ਹੈ, ਨਾ ਕੋਈ ਜਿਵਾ ਸਕਦਾ ਹੈ, ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਗੁਰੂ ਵਾਕ ਹੈ, ਘੱਲੇ ਆਵੇ ਨਾਨਕਾ ਸਦੇ ਉੱਠੀ ਜਾਈਂ। ਪਰਮਾਤਮਾ ਹੀ ਆਉਣ ਜਾਣ ਦਾ ਹੁਕਮ ਦਿੰਦਾ ਹੈ। ਹਾਲਾਂਕਿ ਇਹ ਸੱਚ ਹੈ ਕਿ ਅਰਦਾਸ ਵਿੱਚ ਬਹੁਤ ਸ਼ਕਤੀ ਹੈ। ਗੁਰੂ ਮਹਾਰਾਜ ਕਿਰਪਾ ਕਰਨ ਤਾਂ ਵੱਡੀਆਂ ਮੁਸੀਬਤਾਂ ਟਲ ਸਕਦੀਆਂ ਹਨ। ਤੁਸੀਂ ਸਾਰੇ ਇਸ ਪੂਰੀ ਖਬਰ ਬਾਰੇ ਕੀ ਸੋਚਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਵਿਅਕਤੀ ਰੂਹਾਨੀ ਸ਼ਕਤੀਆਂ ਨਾਲ ਗੱਲ ਕਰ ਸਕਦਾ ਹੈ? ਕਮੈਂਟ ਕਰਕੇ ਜਰੂਰ ਦੱਸੋ। ਜੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਕਰੋ। ਅਗਲੀ ਵੀਡੀਓ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।